Rajpura ਦੇ ਵਿੱਚ aam aadmi party ਦੇ ਪਰਿਵਾਰ ਦੇ ਵਿੱਚ ਉਸ ਵੇਲੇ ਵੱਡਾ ਵਾਧਾ ਹੋਇਆ ਜਦੋਂ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਆਖ ਕੇ ਸੰਦੀਪ ਗਡਵਾਨੀ ਅਤੇ ਉਹਨਾਂ ਦੇ ਸਾਥੀ ਵਿਧਾਇਕਾ ਨੀਨਾ ਮਿੱਤਲ ਦੀ ਅਗਵਾਈ ਦੇ ਵਿੱਚ aam aadmi party ਦੇ ਵਿੱਚ ਸ਼ਾਮਿਲ ਹੋਏ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਵਿਧਾਇਕਾ ਨੀਨਾ ਮਿੱਤਲ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਜਦੋਂ ਵੀ ਕੋਈ ਪਰਿਵਾਰ 'ਚ ਵਾਧਾ ਹੁੰਦਾ, ਉਹਦੀ ਖੁਸ਼ੀ ਤਾਂ ਵੱਖਰੀ ਹੁੰਦੀ ਹੈ। ਅੱਜ ਮੁਖੀ ਸਾਹਿਬ ਆਪਣੇ ਸਾਰੇ ਸਾਥੀਆਂ ਨਾਲ aam aadmi party ਇਹਨਾਂ ਨੇ ਜੁਆਇਨ ਕੀਤੀ ਹੈ। ਗਗਨ ਜੀ ਨੂੰ ਅੱਜ ਅਸੀਂ ਜੁਆਇਨ ਤਾਂ ਪਹਿਲਾਂ ਹੀ ਸੀ, ਅੱਜ ਇਹਨਾਂ ਨੂੰ ਵੀ ਅਸੀਂ ਆਫੀਸ਼ੀਅਲੀ ਜੁਆਇਨ ਕਰਵਾ ਲਿਆ ਅਤੇ ਸਾਡੀ ਸਾਰੀ ਜਿਹੜੀ ਟੀਮ ਅੱਜ ਜੁਆਇਨ ਕੀਤੀ ਹੈ, ਉਹਨਾਂ ਦਾ ਅਸੀਂ welcome ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਔਰ ਪੂਰੀ ਉਮੀਦ ਕਰਦੇ ਹਾਂ ਕਿ ਅਸੀਂ ਸਾਰੇ ਮਿਲ ਕੇ ਲੋਕਾਂ ਦੀ ਭਲਾਈ ਲਈ ਕੰਮ ਕਰਾਂਗੇ, ਜੋ ਕਿ aam aadmi party ਸੋਚ ਕੇ ਵਾਅਦੇ ਕਰਕੇ ਅੱਗੇ ਆਈ ਹੈ ਕਿ ਲੋਕਾਂ ਦੀ ਪਾਰਟੀ ਹੈ ਅਤੇ ਲੋਕਾਂ ਦੇ ਹੀ ਕੰਮ ਕਰਨਾ।
ਮੈਡਮ, ਕਿਹੜੀ ਪਾਰਟੀ ਨਾਲ ਸੰਬੰਧਿਤ ਸੀਗੇ ਜਾਂ
BJP ਨਾਲ ਵੀ ਸੀ, ਵਿੱਚ ਕੁਝ ਸਾਥੀ ਅਕਾਲੀ ਦਲ ਨਾਲ ਵੀ ਹੈ। ਵੱਖ-ਵੱਖ ਪਾਰਟੀਆਂ ਤੋਂ ਅੱਜ ਸਾਥੀ aam aadmi party ਵਿੱਚ ਜੁਆਇਨ ਕੀਤੇ।
ਮੈਡਮ, ਨਵੇਂ ਸਾਲ 'ਤੇ ਜਿਹੜਾ ਮੌਕਾ ਇੱਕ ਵਾਧਾ ਕੀਤਾ ਗਿਆ ਹੈ, ਖੁਸ਼ਖਬਰੀ ਦਿੱਤੀ ਗਈ ਹੈ ਮੁਲਾਜ਼ਮਾਂ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, aam aadmi party ਕੰਮ ਕਰਨ ਆਈ ਹੈ। ਜੋ ਵਾਅਦੇ ਕਰਕੇ ਆਈ ਸੀ, ਉਵੇਂ ਉਵੇਂ ਵਾਅਦੇ ਪੂਰੇ ਕਰ ਰਹੀ ਹੈ। ਜਿਵੇਂ ਸਭ ਤੋਂ ਪਹਿਲਾਂ ਅਸੀਂ ਬਿਜਲੀ ਦਾ ਵਾਅਦਾ ਕੀਤਾ ਸੀ, ਬਿਜਲੀ ਦੇ ਫਰੀ ਦਾ ਦਿੱਤਾ ਸੀ, ਉਹ ਕੀਤਾ, ਮੁਹੱਲਾ ਕਲੀਨਿਕਾਂ ਦਾ ਕੀਤਾ, ਨੌਕਰੀਆਂ ਦਾ ਕੀਤਾ ਅਤੇ ਜਿਹੜੇ ਹੁਣ ਨਵੇਂ ਸਾਲ 'ਤੇ ਮੁਲਾਜ਼ਮਾਂ ਨੂੰ ਤੋਹਫਾ ਦੇਣ ਜਾ ਰਹੇ ਹਾਂ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਜਿਹੜੇ ਕਈ ਕੰਮ ਅਸੀਂ ਇੱਦਾਂ ਦੇ ਵੀ ਕਰ ਰਹੇ ਹਾਂ ਜਿਹੜੇ ਅਸੀਂ ਵਾਅਦੇ ਨਹੀਂ ਕੀਤੇ ਸੀਗੇ, ਅਸੀਂ ਉਹ ਵੀ ਕੰਮ ਕਰ ਰਹੇ ਹਾਂ। ਜਿੱਥੇ ਵੀ ਜਿਹੜੀ ਕੋਈ ਸਾਡੇ ਕੋਲ ਮੰਗ ਆਉਂਦੀ ਹੈ ਜਾਂ ਲੋਕਾਂ ਦੀ ਆਵਾਜ਼ ਆਉਂਦੀ ਹੈ ਕਿ ਸਾਨੂੰ ਆਹ ਸਹੂਲਤ ਜ਼ਰੂਰੀ ਚਾਹੀਦੀ ਹੈ, ਅਸੀਂ ਉਹ ਕੰਮ ਕਰ ਰਹੇ ਹਾਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਉਹਨਾਂ ਦਾ ਆਦੇਸ਼ ਹੈ ਜਾਂ ਉਹਨਾਂ ਦਾ ਇੱਕੋ ਹੀ ਮੰਤਵ ਹੈ ਕਿ ਲੋਕਾਂ ਨੇ ਜੋ ਸਾਨੂੰ ਐਡਾ ਵੱਡਾ ਮੈਂਡੇਟ ਦਿੱਤਾ ਹੈ, ਇੱਕ ਭਰੋਸੇ ਨਾਲ ਦਿੱਤਾ ਹੈ ਕਿ aam aadmi party ਲੋਕਾਂ ਦੀ ਪਾਰਟੀ ਹੈ ਅਤੇ ਲੋਕਾਂ ਦੇ ਕੰਮ ਕਰੂਗੀ। ਉਹੀ ਦੇਖਦੇ ਹੋਏ ਅਸੀਂ ਦਿਨ ਰਾਤ ਕੰਮ ਕਰ ਰਹੇ ਹਾਂ।
ਉੱਥੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਛੱਡ ਕੇ aam aadmi party ਦਾ ਪੱਲਾ ਫੜਨ ਵਾਲੇ ਸੰਦੀਪ ਗੜਵਾਨੀ ਅਤੇ ਉਹਨਾਂ ਦੇ ਸਾਥੀਆਂ ਨੇ ਵੀ ਮੀਡੀਆ ਦੇ ਅੱਗੇ ਦੱਸਿਆ ਕਿ ਉਹਨਾਂ ਦੇ ਵੱਲੋਂ ਕਿਉਂ ਭਾਰਤੀ ਜਨਤਾ ਪਾਰਟੀ ਛੱਡੀ ਗਈ ਹੈ।
ਹਾਂਜੀ ਸਰ, ਕੀ ਨਾਮ ਹੈ ਜੀ?
ਸੰਦੀਪ ਗੁਡਵਾਨੀ।
ਸਰ, ਕਿਹੜੀ ਪਾਰਟੀ ਨਾਲ ਸੰਬੰਧਿਤ ਸੀ?
ਹਾਲ ਦੀ ਘੜੀ ਤਾਂ ਅਸੀਂ ਤੁਹਾਨੂੰ ਮੈਡਮ ਜੀ ਦੇ ਛਤਰ ਛਾਏ ਜਾ ਰਹੇ ਹਾਂ। ਸਾਫ ਦੀ ਗੱਲ ਹੈ, ਜੋ ਪਾਰਟੀ ਦੇ ਅਸੀਂ ਕੰਮ ਦੇਖੇ ਹੈ, ਜੋ ਜੋ ਅਸੀਂ ਦੇਖਿਆ ਹੈ, ਸ਼ਹਿਰ ਦਾ ਜੋ ਤਰੱਕੀ ਹੋ ਰਹੀ ਹੈ, ਉਸ ਤੋਂ ਦੇਖ ਕੇ ਸਾਨੂੰ ਜੋ ਲੱਗਿਆ, ਅਸੀਂ ਤਾਂ ਮੈਡਮ ਜੀ ਕੋਲ ਆ ਗਏ। ਜੋ ਇਹ ਕਰ ਰਹੇ ਨੇ, ਅਸੀਂ ਉਹਦੀ ਤਾਂ ਮਿਸਾਲ ਹੀ ਨਹੀਂ ਦੇ ਸਕਦੇ, ਸਿੱਧੀ ਜਿਹੀ ਗੱਲ।
ਕੋਈ ਨਾਰਾਜ਼ਗੀ ਸੀਗੀ ਪੁਰਾਣੀ ਪਾਰਟੀ ਨਾਲ, ਨਵੀਂ ਅੱਜ ਜਿਹੜੀ aam aadmi party ਸ਼ੁਰੂਆਤ ਕਰ ਰਹੀ ਹੈ?
ਨਹੀਂ, ਦੇਖੋ, ਜਿੱਥੋਂ ਵਿਕਾਸ ਹੋਏਗਾ ਸ਼ਹਿਰ ਦਾ, ਜਿੱਥੋਂ ਵਿਕਾਸ ਹੋਏਗਾ ਸ਼ਹਿਰ ਦਾ, ਜਿੱਥੋਂ ਹੋ ਰਿਹਾ ਤੇ ਬਣਦਾ ਜਿਹੜਾ ਹੈ, ਆਪਾਂ ਉਹੀ ਕਰ ਰਹੇ ਵੀ ਅੱਗੇ ਸ਼ਹਿਰ ਨੂੰ ਅੱਗੇ ਲੈ ਕੇ ਜਾਣਾ ਹੈਗਾ। ਮੈਡਮ ਜੀ ਨੇ ਜੋ ਕਹਿ ਦਿੱਤਾ ਹੈਗਾ।
ਕਿੰਨੇ ਕੁ ਸਾਥੀਆਂ ਨਾਲ ਅੱਜ ਜਿਹੜੇ ਸ਼ਾਮਲ ਹੋਏ?
ਹੁਣ
ਅੱਜ ਕਿੰਨੇ ਸਾਥੀ ਆਪਾਂ ਆਏ?
ਇੱਥੇ ਆਪਣੇ 25 ਤੋਂ 30 ਬੰਦੇ ਤਾਂ ਸਾਡੇ ਨਾਲ ਹੁਣ ਜਿਹੜੇ ਖੜ੍ਹੇ ਨੇ, ਨਾਲੇ ਸਾਰੇ ਸਾਡੇ ਕਲੱਬ ਦੇ, ਰੋਟਰੀ ਕਲੱਬ ਦੇ, ਲਾਇਨਸ ਕਲੱਬ ਦੇ ਸਾਰੇ ਆਏ ਹੋਏ ਨੇ ਸਾਡੇ ਨਾਲ ਤੇ ਸਾਡੇ ਨਾਲ ਹੀ ਅੱਗੇ ਚੱਲਣਗੇ, ਵਧਣਗੇ।
ਸਭ ਨੇ ਮਿਲ ਕੇ ਜੁਆਇਨ ਕੀਤਾ।
ਤੇ ਸਭ ਨੇ ਮਿਲ ਕੇ ਆਏ ਹਾਂ, ਕੋਈ ਹੋਰ ਨਹੀਂ।